ਕਿਉਂਕਿ ਗੁਰਮੁਖੋ, ਕਰਮਾਂ ਵਿੱਚ ਫਸ ਕੇ ਕਦੇ ਮਨੁੱਖ ਮੁਕਤ ਨਹੀਂ ਹੋ ਸਕਦਾ। ਪਾਤਸ਼ਾਹ ਦੀ ਬਾਣੀ ਦੇ ਬੋਲ ਠੀਕ ਹੈ, ਕਰਮ ਬੜੀ ਵੱਡੀ ਚੀਜ਼ ਨੇ। ਜਦੋਂ ਕ੍ਰਿਸ਼ਨ ਜੀ ਨੇ ਮੈਦਾਨੇ ਜੰਗ ਦੇ ਵਿੱਚ ਗੀਤਾ ਦਾ ਉਚਾਰਨ ਕੀਤਾ, 18 ਅਧਿਆਏ ਉਸ ਗੀਤਾ ਦੇ ਤੇ 18 ਦੇ 18 ਤਕਰੀਬਨ ਕਰਮ ਵੱਲ ਜ਼ੋਰ ਦਿੰਦੇ ਪਏ ਨੇ। ਕਰਮ ਨੂੰ ਸ੍ਰੇਸ਼ਟ ਮੰਨਿਆ ਹੈ ਗੀਤਾ ਨੇ। ਠੀਕ ਹੈ, ਉਹ ਸਤਿਕਾਰਯੋਗ ਨੇ, ਆਪ ਆਪਣੀ ਸਮਝ ਹੈ, ਪਰ ਮੇਰੇ ਗੁਰੂ ਨਾਨਕ ਦੀ ਬਾਣੀ ਨੇ ਕਰਮ ਤੋਂ ਵੱਡੀ ਮਨੁੱਖ ਦੀ ਨੀਅਤ ਨੂੰ ਮੰਨਿਆ ਹੈ। ਕਿਉਂਕਿ ਕਰਮ ਤੇ ਇੱਕੋ ਜਿਹਾ ਹੋ ਸਕਦਾ ਹੈ। ਕਰਮ ਤੇ ਸੱਜਣ ਠੱਗ ਦੇ ਵੀ ਦੇਖਣ ਨੂੰ ਧਾਰਮਿਕ ਸਨ, ਸੱਜਣ ਪੁਰਖਾਂ ਵਰਗੇ ਸਨ, ਪਰ ਅਸਲ ਦੇ ਵਿੱਚ ਅੰਦਰੋਂ ਤੇ ਮਨ ਠੱਗ ਸੀ ਨਾ। ਨੀਅਤ ਮਾਇਨੇ ਰੱਖਦੀ ਹੈ। ਮਹਾਰਾਜ ਕਹਿੰਦੇ, ਨਾਨਕ ਘਰ ਹੀ ਬੈਠਿਆਂ ਸਹੁ ਮਿਲੈ ਜੇ ਨੀਅਤ ਰਾਸ ਕਰੇ। ਜੇ ਨੀਅਤ ਰਾਸ ਹੈ, ਘਰੇ ਬੈਠਿਆਂ ਰੱਬ ਮਿਲੇਗਾ। ਨਹੀਂ ਤੇ ਜਿੰਨੇ ਕਰਮ ਧਰਮ ਮਨੁੱਖ ਕਰਦਾ ਹੈ ਨਾ, ਜੇ ਨੀਅਤ ਸਾਫ਼ ਨਹੀਂ, ਉਦੋਂ ਫਿਰ ਕਰਮ ਤੇ ਧਰਮ ਪਖੰਡ ਬਣ ਕੇ ਰਹਿ ਜਾਂਦਾ ਹੈ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਸਮਾਪਤੀ ਵੱਲ ਆ ਰਿਹਾ। ਮੰਨ ਲਓ ਦੋ ਮਨੁੱਖ ਨੇ, ਦੋਨਾਂ ਦੇ ਹੱਥਾਂ ਵਿੱਚ ਤੇਜ਼ ਧਾਰ ਚਾਕੂ ਹੈ। ਮੈਂ ਬੇਨਤੀ ਕਰ ਰਿਹਾ, ਕਰਮ ਨਾਲੋਂ ਨੀਅਤ ਜ਼ਿਆਦਾ ਮਾਇਨੇ ਰੱਖਦੀ ਹੈ। ਕਰਮ ਇੱਕੋ ਜਿਹੇ ਹੋ ਸਕਦੇ ਨੇ। ਦੋ ਮਨੁੱਖ ਨੇ, ਦੋਨਾਂ ਦੇ ਹੱਥ ਵਿੱਚ ਤੇਜ਼ ਧਾਰ ਚਾਕੂ ਹੈ। ਦੋਨਾਂ ਨੇ ਦੋ ਬੰਦਿਆਂ ਦਾ ਢਿੱਡ ਪਾੜ ਦਿੱਤਾ ਉਸ ਚਾਕੂ ਨਾਲ। ਇੱਕ ਨੂੰ ਪੁਲਿਸ ਆਈ ਤੇ ਜੇਲ੍ਹ ਵਿੱਚ ਲਿਜਾ ਕੇ ਬੰਦ ਕਰ ਦਿੱਤਾ, ਤੇ ਜਿਸ ਦੂਜੇ ਬੰਦੇ ਨੇ ਕਿਸੇ ਦਾ ਢਿੱਡ ਪਾੜਿਆ, ਉਹਨੂੰ ਉਹਦਾ ਪਰਿਵਾਰ ਵੱਲੋਂ ਧੰਨਵਾਦ ਕੀਤਾ ਗਿਆ ਵੀ ਤੇਰਾ ਧੰਨਵਾਦ ਹੈ, ਪੈਸੇ ਤੱਕ ਦਿੱਤੇ ਗਏ ਬਦਲੇ ਵਿੱਚ। ਹੁਣ ਜੇ ਵੇਖਿਆ ਜਾਏ, ਕਰਮ ਦੋਨਾਂ ਦਾ ਇੱਕੋ ਜਿਹਾ ਸੀ। ਦੋਨਾਂ ਨੇ ਕਿਸੇ ਦੇ ਢਿੱਡ ਵਿੱਚ ਚਾਕੂ ਮਾਰ ਕੇ ਢਿੱਡ ਪਾੜ ਦਿੱਤਾ, ਲਹੂ ਵਹਾਇਆ, ਇੱਕ ਦਾ ਧੰਨਵਾਦ ਕੀਤਾ ਤੇ ਇੱਕ ਨੂੰ ਚੁੱਕ ਕੇ ਜੇਲ੍ਹ ਵਿੱਚ ਸੁੱਟ ਦਿੱਤਾ। ਕਿਉਂਕਿ ਦੋਨਾਂ ਦੀ ਨੀਅਤ ਵਿੱਚ ਫਰਕ ਸੀ। ਇੱਕ ਚਾਕੂ ਸੀ ਡਾਕਟਰ ਦੇ ਹੱਥ ਵਿੱਚ, ਦੂਸਰਾ ਚਾਕੂ ਸੀ ਇੱਕ ਡਾਕੂ ਦੇ ਹੱਥ ਵਿੱਚ। ਡਾਕੂ ਜਦੋਂ ਚਾਕੂ ਦੀ ਵਰਤੋਂ ਕਰਦਾ ਹੈ, ਕਿਸੇ ਦਾ ਢਿੱਡ ਪਾੜਦਾ, ਉਹਨੂੰ ਲੁੱਟਣ ਵਾਸਤੇ, ਨੁਕਸਾਨ ਕਰਨ ਵਾਸਤੇ, ਡਾਕਟਰ ਜਦੋਂ ਉਹੀ ਕਰਮ ਉਸੇ ਚਾਕੂ ਨਾਲ ਕਿਸੇ ਦਾ ਢਿੱਡ ਪਾੜਦਾ, ਉਹਦਾ ਆਪਰੇਸ਼ਨ ਕਰਕੇ ਉਹਦੀ ਜਾਨ ਬਚਾਉਣ ਵਾਸਤੇ। ਜੇ ਵੇਖਿਆ ਜਾਏ ਕਰਮ ਦੋਨਾਂ ਦਾ ਇੱਕੋ ਜਿਹਾ, ਪਰ ਨੀਅਤ ਵਿੱਚ ਵਖਰੇਵਾਂ ਹੋਣ ਕਰਕੇ ਇੱਕ ਨੂੰ ਦੁਨੀਆ ਸਤਿਕਾਰ ਦਿੰਦੀ ਹੈ, ਇੱਕ ਨੂੰ ਥੂ ਥੂ ਕਰਦੀ ਪਈ ਹੈ। ਇਸ ਵਾਸਤੇ ਨੀਅਤ ਬੜੀ ਵੱਡੀ ਚੀਜ਼, ਗੁਰੂ ਨੀਅਤ ਸਵਾਰਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ, ਕਈ ਵਾਰ ਮਨ ਅੰਦਰ ਦੇ ਆਨੰਦ ਵਾਸਤੇ ਕਰਮ ਧਰਮ ਵਿੱਚ ਫਸ ਕੇ ਰਹਿ ਜਾਂਦਾ ਹੈ। ਗੁਰੂ ਫਿਰ ਇਹਦੀ ਨੀਅਤ ਤੇ ਜ਼ੋਰ ਦਿੰਦਾ ਹੈ, ਗੁਰੂ ਇਹਦੀ ਨੀਅਤ ਨੂੰ ਸਵਾਰਦਾ ਹੈ।